ਅੱਡਾ ਗੋਲੂ ਕਾ ਮੋੜ ਮੌਜੂਦ ਹੈਗੇ ਆ, ਜਿੱਥੇ ਅੱਜ ਪ੍ਰਸ਼ਾਸਨ ਵੱਲੋਂ ਪੀਲਾ ਪੰਜਾ ਚਲਾਇਆ ਜਾਣਾ ਸੀ। ਪੀਲਾ ਪੰਜਾ ਕਿਸ ਗੱਲ ਨੂੰ ਲੈ ਕੇ ਚੱਲਣਾ ਸੀ, ਮੈਂ ਇੱਕ ਵਾਰ ਰੋਡ ਦਿਖਾ ਦਿੰਦਾ ਹੈਗਾ। ਇੱਥੋਂ ਤੱਕ, ਇਸ ਜਗ੍ਹਾ ਤੱਕ ਲੋਕਾਂ ਨੇ ਨਜਾਇਜ਼ ਕਬਜ਼ੇ ਕਰ ਰੱਖੇ ਸੀ। ਇੱਥੋਂ ਤੱਕ ਦੁਕਾਨਾਂ ਤੇ ਅਜੇ ਵੀ ਆ ਦੇਖ ਸਕਦੇ ਹੋ ਕਿ ਜਿੱਥੇ ਉਹਨਾਂ ਨੇ ਖੰਭਾ ਨੱਪਿਆ ਸੀ, ਉਹ ਟੋਇਆ ਵੀ ਹਾਲੇ ਖੜਾ ਹੈ। ਤੇ ਇਸ ਜਗ੍ਹਾ ਤੇ ਮਮਦੋਟ ਨੂੰ ਜਾਣ ਵਾਲੀਆਂ ਬੱਸਾਂ ਰੁਕ ਜਾਂਦੀਆਂ ਨੇ, ਰੋਡ ਜਾਮ ਹੋ ਜਾਂਦਾ ਹੈ, ਜਿਸ ਕਰਕੇ ਆਏ ਦਿਨ ਹਾਦਸੇ ਜਿਹੜੇ ਆ ਗੋਲੂ ਕਾ ਮੋੜ ਤੇ ਵਾਪਰਦੇ ਸਨ। ਖਬਰ ਨੂੰ ਨਸ਼ਰ ਕੀਤਾ ਗਿਆ GURUHARSAHAI LIVE ਦੀ ਟੀਮ ਦੇ ਵੱਲੋਂ। ਖਬਰ ਨਸ਼ਰ ਹੋਣ ਤੋਂ ਬਾਅਦ ਪ੍ਰਸ਼ਾਸਨ ਜਾਗਿਆ। ਐਸਡੀਐਮ GURUHARSAHAI Divya ਪੀ ਵੱਲੋਂ ਐਸਡੀਐਮ GURUHARSAHAI ਇੱਥੇ ਪਹੁੰਚਦੇ ਆ, ਨਾਲ ਉਹਨਾਂ ਦੇ ਡੀਐਸਪੀ ਸਰਦਾਰ ਸਤਨਾਮ ਸਿੰਘ। ਇੱਕ ਚੇਤਾਵਨੀ ਦਿੱਤੀ ਜਾਂਦੀ ਹੈ ਦੁਕਾਨਦਾਰਾਂ ਨੂੰ, ਦੁਕਾਨਾਂ ਤੁਸੀਂ ਜਿੱਥੇ ਤੁਹਾਡੀ ਹਦੂਦ ਹੈਗੀ ਆ, ਜਿੱਥੇ PWD ਦੀ ਜਗ੍ਹਾ ਛੱਡ ਕੇ ਤੁਹਾਡੀ ਜਗ੍ਹਾ ਹੈ, ਤੁਸੀਂ ਆਪਣੀਆਂ ਦੁਕਾਨਾਂ ਪਿੱਛੇ ਲੈ ਜਾਓ। ਹੁਣ ਜਦੋਂ ਇਹ ਗੱਲ ਕਹੀ ਗਈ, ਕਹਿਣ ਤੋਂ ਬਾਅਦ ਸਮਾਂ ਦਿੱਤਾ ਗਿਆ। ਅੱਜ ਉਹ ਸਮੇਂ ਦਾ ਆਖਰੀ ਦਿਨ ਹੈ, ਅੱਜ ਸੋਮਵਾਰ ਦਾ ਦਿਨ ਹੈ। ਅੱਜ ਦੇ ਦਿਨ ਚੇਤਾਵਨੀ ਦਿੱਤੀ ਗਈ ਸੀ ਕਿ ਅੱਜ ਦਾ ਦਿਨ ਤੱਕ ਜੇ ਦੁਕਾਨਾਂ ਪਿੱਛੇ ਨਹੀਂ ਹੁੰਦੀਆਂ ਤਾਂ ਇੱਥੇ ਪੀਲਾ ਪੰਜਾ ਚਲਾਇਆ ਜਾਊਗਾ, ਫਿਰ ਨਾ ਕਹਿਓ ਸਾਡੇ ਸਮਾਨ ਦਾ ਨੁਕਸਾਨ ਹੋ ਗਿਆ। ਗੋਲੂ ਕਾ ਮੋੜ ਮੌਜੂਦ ਹੈਗੇ ਆ, ਹਾਲੇ ਪੀਲਾ ਪੰਜਾ ਨਹੀਂ ਪਹੁੰਚਿਆ, ਪਰ ਦੁਕਾਨਦਾਰਾਂ ਵੱਲੋਂ ਆਪਣੇ ਆਪ ਕੁਝ ਨਾ ਕੁਝ ਫੁੱਟ ਦੁਕਾਨਾਂ ਜ਼ਰੂਰ ਪਿੱਛੇ ਕਰ ਲਈਆਂ ਗਈਆਂ ਨੇ। ਪਰ ਇੱਕ ਵੱਡਾ ਸਵਾਲ ਇਹ ਵੀ ਹੈ, ਜਿੱਥੇ ਦੁਕਾਨਾਂ ਪਿੱਛੇ ਹੋਣੀਆਂ ਚਾਹੀਦੀਆਂ ਨੇ ਉੱਥੋਂ ਤੱਕ ਅਜੇ ਵੀ ਨਹੀਂ ਹੋਈਆਂ। ਇਹ ਸਾਈਡ ਜ਼ਰੂਰ ਸਾਫ਼ ਹੋ ਗਈ ਹੈ, ਉਹ ਪਾਸਾ ਤੁਹਾਨੂੰ ਦਿਖਾ ਦਿੰਦੇ ਹੈਗੇ ਆ। ਉਧਰ ਹਾਲੇ ਵੀ ਜਿਹੜੇ ਨਜਾਇਜ਼ ਕਬਜ਼ੇ ਨੇ ਜਿਉਂ ਦੇ ਤਿਉਂ ਜਾਰੀ ਨੇ। ਪ੍ਰਸ਼ਾਸਨ ਦਾ ਅੱਜ ਪੀਲਾ ਪੰਜਾ ਚੱਲੂਗਾ, ਉਸ ਤੋਂ ਪਹਿਲੇ ਪਹਿਲੇ ਦੀ ਜਿਹੜੀ ਚੇਤਾਵਨੀ ਹੈ ਉਹ ਦਿੱਤੀ ਗਈ ਸੀ ਵੀ ਦੁਕਾਨਾਂ ਪਿੱਛੇ ਕਰਕੇ ਲੈ ਜਾਓ, ਜਗ੍ਹਾ ਜਿਹੜੀ ਹੈ ਉਹ ਖਾਲੀ ਕਰ ਦਿਓ। ਪਰ ਅਜੇ ਤੱਕ ਵੀ ਕਈ ਦੁਕਾਨਦਾਰਾਂ ਦੇ ਕੰਨ ਤੇ ਜੂੰ ਨਹੀਂ ਸਰਕੀ। ਜੂੰ ਸਰਕੂਗੀ ਜਦੋਂ ਪੀਲਾ ਪੰਜਾ ਆਊਗਾ, ਚੱਕ ਚੱਕ ਸਮਾਨ ਟਰਾਲੀਆਂ 'ਚ ਸਿੱਟ ਦਿੱਤਾ ਜਾਊਗਾ, ਫਿਰ ਕਹਿਣਗੇ ਸਾਡਾ ਨੁਕਸਾਨ ਹੋ ਗਿਆ, ਫਿਰ ਰੋਣਗੇ ਕੁਰਲਾਣਗੇ, ਉਦੋਂ ਕੁਝ ਨਹੀਂ ਹੋਣਾ। ਪਰ ਕੁਝ ਦੁਕਾਨਦਾਰ ਜ਼ਰੂਰ ਪਿੱਛੇ ਕਰ ਰਹੇ ਆ, ਪਰ ਜਿਸ ਜਗ੍ਹਾ ਤੇ ਅਜੇ ਵੀ PWD ਦੀ ਮਲਕੀਅਤ ਹੈਗੀ ਆ, ਉੱਥੇ ਤੱਕ ਹਾਲੇ ਵੀ ਜਗ੍ਹਾ ਖਾਲੀ ਨਹੀਂ ਕੀਤੀ ਗਈ। ਇੱਕ ਰੋਡ ਦਾ ਦ੍ਰਿਸ਼ ਜ਼ਰੂਰ ਹੁਣ ਤੁਹਾਨੂੰ ਦਿਖਾਈ ਦੇ ਰਿਹਾ, ਮੈਂ ਇੱਧਰ ਕੈਮਰਾ ਘੁਮਾ ਦਿੰਦਾ। ਜਿੱਥੇ ਫਰੂਟ ਵਾਲੀਆਂ ਰੇਹੜੀਆਂ ਵਾਪਸ ਹੋਈਆਂ, ਉਹ ਜਗ੍ਹਾ ਤੇ ਹੁਣ ਤੁਹਾਨੂੰ ਰੋਡ ਖਾਲੀ ਖਾਲੀ ਜ਼ਰੂਰ ਦਿਖਾਈ ਦੇ ਰਿਹਾ। ਜੇਕਰ ਦੋਨਾਂ ਪਾਸੇ ਦੁਕਾਨਾਂ ਵਾਲੇ ਕਬਜ਼ੇ ਹਟਾ ਕੇ ਕਬਜ਼ੇ ਪਿੱਛੇ ਕਰ ਲੈਣ, ਸਮਾਨ ਪਿੱਛੇ ਲੈ ਜਾਣ, ਤਾਂ ਗੋਲੂ ਕਾ ਮੋੜ ਵੀ ਚੰਡੀਗੜ੍ਹ ਵਰਗਾ ਬਣ ਸਕਦਾ, ਕਿਉਂਕਿ ਡਿਵਾਈਡਰ ਲੱਗੇ ਹੋਏ ਨੇ ਦੋਨਾਂ ਪਾਸੇ, ਸਪੇਸ ਕਾਫੀ ਹੈਗੀ ਹੈ, ਜਗ੍ਹਾ ਕਾਫੀ, ਇੱਕ ਸੁੰਦਰੀਕਰਨ ਜਿਹੜਾ ਦ੍ਰਿਸ਼ ਵੀ ਉਹ ਦੇਖਣ ਨੂੰ ਮਿਲ ਸਕਦਾ ਹੈ। ਪਰ ਅਜੇ ਵੀ ਤੁਸੀਂ ਦੇਖ ਸਕਦੇ ਹੋ ਇੱਧਰ ਲੈ ਕੇ ਸਾਰੇ ਜਿਹੜੇ ਨਜਾਇਜ਼ ਕਬਜ਼ੇ ਜਿਉਂ ਦੇ ਤਿਉਂ ਨੇ।
ਅੱਜ ਪ੍ਰਸ਼ਾਸਨ ਨੇ ਇੱਥੇ ਪਹੁੰਚਣਾ ਹੈ ਪੀਲਾ ਪੰਜਾ ਲੈ ਕੇ। ਉਸ ਸਮੇਂ ਕੀ ਹਾਲਾਤ ਹੋਣ ਵਾਲੇ ਆ, ਤੁਸੀਂ ਆਪ ਜਾਣਦੇ ਹੋ, ਪਰ ਉਸ ਤੋਂ ਪਹਿਲਾਂ ਦਾ ਲਾਈਵ ਅਸੀਂ ਦੇ ਰਹੇ ਹਾਂ। ਕੀ ਅੱਜ ਪ੍ਰਸ਼ਾਸਨ ਦਾ ਪੀਲਾ ਪੰਜਾ ਇੱਥੇ ਪਹੁੰਚੂਗਾ ਜਾਂ ਜਿਹੜੇ ਲੋਕ ਇਹ ਡੀਐਸਪੀ ਦਫ਼ਤਰ ਜਾ ਕੇ ਦੁਕਾਨਦਾਰ ਭਰੋਸਾ ਲੈ ਕੇ ਆਏ ਕਿ ਅਸੀਂ ਅੱਜ ਦੁਕਾਨਾਂ ਖਾਲੀ ਕਰ ਦਿਆਂਗੇ, ਭਰੋਸਾ ਦੇ ਕੇ ਆਏ, ਹੁਣ ਪੁਲਿਸ ਨੂੰ ਦਿੱਤਾ ਭਰੋਸਾ ਟੁੱਟੂਗਾ ਜਾਂ ਪੁਲਿਸ ਦੀ ਕਾਰਵਾਈ ਹੁੰਦੀ ਦਿਖਾਈ ਦੇਊਗੀ? ਇਹ ਵੱਡਾ ਸਵਾਲ ਹੈਗਾ। ਇੱਧਰ ਦੀ ਤਸਵੀਰ ਦਿਖਾਣਾ ਜਿੱਥੇ ਮਮਦੋਟ ਵਾਲੇ ਬੱਸਾਂ ਖੜਦੀਆਂ ਨੇ, ਬੱਸਾਂ ਆ ਕੇ ਰੁਕ ਜਾਂਦੀਆਂ ਨੇ, ਰੋਡ ਅਜੇ ਵੀ ਜਾਮ ਹੁੰਦਾ ਹੈ। ਇੱਕ ਚੇਤਾਵਨੀ ਪ੍ਰਾਈਵੇਟ ਬੱਸਾਂ ਵਾਲਿਆਂ ਨੂੰ ਵੀ ਹੈ ਪ੍ਰਸ਼ਾਸਨ ਦੀ, ਜੇ ਹੁਣ ਰੋਡ ਤੇ ਬੱਸਾਂ ਖੜੀਆਂ ਹੋਈਆਂ ਤਾਂ ਚਲਾਨ ਵੀ ਹੋ ਸਕਦਾ ਹੈ, ਕਿਉਂਕਿ ਟ੍ਰੈਫਿਕ ਪੁਲਿਸ ਵੀ ਇੱਥੇ ਹੁਣ ਦਿਖਾਈ ਦੇਊਗੀ। ਪਰ ਫਿਲਹਾਲ ਅਜੇ ਵੀ ਕਬਜ਼ੇ ਜਿਹੜੇ ਆ ਲੋਕਾਂ ਦੇ ਨਜਾਇਜ਼ ਕਬਜ਼ੇ ਰੋਡ ਤੇ ਹੈਗੇ ਆ। ਤਸਵੀਰ ਜਿਹੜੀ ਹੈ ਤੁਸੀਂ ਦੇਖ ਲਓ, ਜਿੰਨੀਆਂ ਦੁਕਾਨਾਂ ਪਿੱਛੇ ਹੋਈਆਂ ਨੇ, ਕੁਝ ਖਾਲੀ ਖਾਲੀ ਜ਼ਰੂਰ ਲੱਗਿਆ ਦਿਖਾਈ ਦੇ ਰਿਹਾ, ਉਹ ਦੁਕਾਨ ਵੀ ਪਿੱਛੇ ਕਰ ਲਈ, ਪਰ ਅਜੇ ਜਿੱਥੋਂ ਤੱਕ ਦੁਕਾਨਾਂ ਖਾਲੀ ਹੋਣੀਆਂ ਚਾਹੀਦੀਆਂ ਸੀ ਉੱਥੋਂ ਤੱਕ ਦੁਕਾਨਾਂ ਹਾਲੇ ਖਾਲੀ ਨਜਾਇਜ਼ ਕਬਜ਼ੇ ਕਰਕੇ ਪਿੱਛੇ ਦੁਕਾਨਾਂ ਨਹੀਂ ਗਈਆਂ। ਇਹ ਇੱਕ ਵੱਡਾ ਸਵਾਲ ਅਜੇ ਵੀ ਖੜਾ ਹੈ। ਪਰ ਪ੍ਰਸ਼ਾਸਨ ਜਦੋਂ ਇੱਥੇ ਪਹੁੰਚਦਾ ਹੈ ਕਿ ਉਹ ਪੀਲਾ ਪੰਜਾ ਆਉਣ ਤੋਂ ਬਾਅਦ, ਪੁਲਿਸ ਆਉਣ ਤੋਂ ਬਾਅਦ, ਐਸਡੀਐਮ ਟੀਮ ਜਾਂ ਪੀਡਬਲਯੂਡੀ ਦੀ ਟੀਮ ਇੱਥੇ ਪਹੁੰਚਦੀ ਹੈਗੀ ਹੈ ਪੀਡਬਲਯੂਡੀ ਦੀ, ਉਸ ਵੇਲੇ ਕੀ ਹਾਲਾਤ ਹੋਣ ਵਾਲੇ ਨੇ ਤੁਸੀਂ ਆਪ ਜਾਣਦੇ ਹੋ। ਪਰ ਫਿਲਹਾਲ ਅਸੀਂ ਤੁਹਾਨੂੰ ਪਹਿਲਾਂ ਦੀ ਕਵਰੇਜ ਦਿਖਾ ਰਹੇ ਹੈਗੇ ਆ। ਅੱਜ ਦੀ ਚੇਤਾਵਨੀ ਦਿੱਤੀ ਗਈ ਸੀ, ਅੱਜ ਕਬਜ਼ੇ ਵਾਪਸ ਕਰਨ ਦੀ ਗੱਲ ਕਹੀ ਗਈ ਸੀ। ਜੇ ਕਬਜ਼ੇ ਛੱਡ ਕੇ ਵਾਪਸ ਨਹੀਂ ਆਪਦੀਆਂ ਦੁਕਾਨਾਂ ਦੇ ਵਿੱਚ ਵਾਪਸ ਪਰਤੇ ਤਾਂ ਕਾਰਵਾਈ ਹੁੰਦੀ ਜ਼ਰੂਰ ਕਿਤੇ ਨਾ ਕਿਤੇ ਦਿਖਾਈ ਦੇਊਗੀ। ਦੁਕਾਨਦਾਰ ਵੀ ਮੌਜੂਦ ਨੇ, ਡੇਰਾ ਸ਼੍ਰੀ ਭਜਨਗੜ੍ਹ ਡੋਨਰ ਕਲੱਬ ਦੇ ਪ੍ਰਧਾਨ ਮੌਜੂਦ ਹੈਗੇ ਆ। ਕਈ ਵਾਰ ਇਹਨਾਂ ਨੇ ਪਹਿਲਾਂ ਵੀ ਦਰਖਾਸਤਾਂ ਦਿੱਤੀਆਂ ਸੀ ਇਸੇ ਰੋਡ ਨੂੰ ਖਾਲੀ ਕਰਾਉਣ ਲਈ, ਵਿਜੇ ਥਿੰਦ ਹੋਰੀ। ਵਿਜੇ ਜੀ, ਅੱਜ ਦਾ ਦਿਨ ਜਿਹੜਾ ਹੈਗਾ, ਚੇਤਾਵਨੀ ਅੱਜ ਦਾ ਦਿਨ ਤੱਕ ਹੈਗੀ ਸੀ। ਕੱਲ ਦੁਕਾਨਦਾਰ ਜਾਂਦੇ ਆ ਡੀਐਸਪੀ ਸਾਹਿਬ ਨੂੰ ਕਹਿੰਦੇ ਆ ਵੀ ਅਸੀਂ ਪਿੱਛੇ ਕਰ ਲੈਂਦੇ ਆ, ਕੀ ਪਿੱਛਾਂ ਹੋ ਗਈਆਂ ਦੁਕਾਨਾਂ?
ਦੇਖੋ ਜੀ, ਕੁਝ ਅਸਰ ਤਾਂ ਹੋਇਆ ਹੈ ਇਹਨਾਂ ਦੇ ਲੋਕਾਂ ਦੇ, ਜੋ ਸ਼ਟਰ ਇਹਨਾਂ ਦੇ ਲੱਗੇ ਹੋਏ ਸੀ, ਜਿਹੜੇ ਆਲ ਸਮਝ ਲਓ ਵੀ ਰੋਡ ਤੱਕ ਸੀਗੇ, ਉਹ ਸ਼ਟਰ ਕੁਝ ਹਟਾ ਦਿੱਤੇ ਗਏ ਨੇ। ਪਰ ਫਿਰ ਵੀ 5-7-7 ਫੁੱਟ ਜਿਹੜੇ ਥੜੇ ਨੇ, ਥੜੇ ਤਾਂ ਉੱਥੇ ਹੀ ਖੜੇ ਆ। ਥੜੇ ਹੀ ਇੱਕ ਨੁਕਸਾਨ ਦਾ ਕਾਰਨ ਹੈ ਨਾ ਜੀ। ਜੇ ਕੋਈ ਵਹੀਕਲ ਆਏਗਾ, ਜੇ ਟਕਰਾਏਗਾ ਤਾਂ ਨੁਕਸਾਨ ਤਾਂ ਹੋਏਗਾ ਹੀ। ਵੀ ਇਹ ਥੜੇ ਵੀ ਹੈ, ਇਹ ਵੀ ਜਿਹੜੇ ਪਟਾਏ ਜਾਣ ਔਰ ਇਹਨਾਂ ਨੂੰ ਆਪਣੇ ਆਪ ਹੀ ਇਸ ਗੱਲ ਦਾ ਧਿਆਨ ਹੋਣਾ ਚਾਹੀਦਾ ਵੀ ਜਿਹੜਾ ਕੰਮ ਅਸੀਂ ਆਪਦੇ ਤਰੀਕੇ ਨਾਲ ਕਰਨਾ ਚਾਹੁੰਦੇ ਹਾਂ ਜਾਂ ਤੁਸੀਂ ਜਿਹੜੇ ਤੁਹਾਡੇ ਕੋਲ ਕਸਟਮਰ ਤੋਂ ਕੋਲ ਤੁਹਾਡੇ ਕੋਲ ਆਣਗੇ, ਜਗ੍ਹਾ ਤੁਹਾਡੇ ਅੱਗੇ ਜਗ੍ਹਾ ਹੋਊਗੀ ਤਾਂ ਹੀ ਤੁਹਾਡੇ ਕੋਲ ਕਸਟਮਰ ਆਊਗਾ। ਔਰ ਅਸੀਂ ਤਾਂ ਇਹੀ ਕਹਿੰਦੇ ਹਾਂ ਵੀ ਹਾਲੇ ਵੀ ਅਪੀਲ ਕਰਦੇ ਹਾਂ, ਜਿਹੜੇ ਬੰਦਿਆਂ ਨੇ ਹਾਲੇ ਆਪਣੀ ਦੁਕਾਨਾਂ ਪਿੱਛੇ ਨਹੀਂ ਕੀਤੀਆਂ, ਅਗਰ ਪ੍ਰਸ਼ਾਸਨ ਆਏਗਾ ਤਾਂ ਹੋਰ ਤਰੀਕੇ ਨਾਲ ਕਰਾਏਗਾ, ਜੇ ਤੁਸੀਂ ਆਪਦੀ ਮਰਜ਼ੀ ਨਾਲ ਕਰ ਲੋਗੇ ਤਾਂ ਬਹੁਤ ਵਧੀਆ ਤਰੀਕਾ ਹੈ। ਤਾਂ
ਬਿਲਕੁਲ ਜੀ, ਜੇਕਰ ਆਪਣੀ ਮਰਜ਼ੀ ਨਾਲ ਪਿੱਛੇ ਕਰ ਲਿਆ ਜਾਊਗਾ ਤਾਂ ਚੰਗੀ ਗੱਲ ਹੋਊਗੀ। ਇੱਕ ਚੀਜ਼ ਉਧਰ ਦੀ ਮੈਂ ਵਾਰ-ਵਾਰ ਦਿਖਾ ਦਿਆਂ, ਜਿਹੜੀ ਉੱਥੇ ਬੱਸਾਂ ਖੜਦੀਆਂ ਹੈਗੀਆਂ, ਨਹੀਂ ਖੜਨ ਦਿੱਤੀਆਂ ਜਾਣਗੀਆਂ ਹੁਣ ਉਹ ਬੱਸਾਂ, ਕਿਉਂਕਿ ਜਦੋਂ ਬੱਸਾਂ ਰੋਡ ਤੇ ਖੜ ਜਾਂਦੀਆਂ ਨੇ ਉਦੋਂ ਹਾਦਸੇ ਦਾ ਕਾਰਨ ਬਣਦਾ ਹੈ।
ਅੱਡੇ ਵਾਲਿਆਂ ਨੂੰ ਅਪੀਲ ਹੈਗੀ, ਬੱਸ ਖੜ੍ਹਦੀ ਆ ਤਾਂ ਵੀਡੀਓ ਬਣਾ ਕੇ ਸਾਡੇ ਤੱਕ ਜ਼ਰੂਰ ਭੇਜੀ ਜਾਵੇ ਤੇ ਉਸ ਵੀਡੀਓ ਨੂੰ ਪਬਲਿਸ਼ ਕੀਤਾ ਜਾਊਗਾ। ਪ੍ਰਸ਼ਾਸਨ ਤੋਂ ਮੰਗ ਕੀਤੀ ਜਾਊਗੀ ਇਹਨਾਂ ਬੱਸਾਂ ਦੇ ਚਲਾਨ ਕੀਤੇ ਜਾਣ, ਇਹਨਾਂ ਬੱਸਾਂ ਨੂੰ ਬੌਂਡ ਕੀਤਾ ਜਾਵੇ। ਜੇ ਕਾਗਜ਼ਾਂ ਦੀ ਗੱਲ ਕਰ ਲਈਏ ਤਾਂ ਬਥੇਰੀਆਂ ਇਹੋ ਜਿਹੀਆਂ ਬੱਸਾਂ ਨੇ ਜਿਹੜੀਆਂ ਰੋਡ ਤੇ ਬਿਨਾਂ ਕਾਗਜ਼ਾਂ ਵੀ ਫਿਰਦੀਆਂ ਹੈਗੀਆਂ। ਪਤਾ ਸਭ ਨੂੰ ਹੈ, ਪਰ ਇਹ ਹੈ ਪਿਆਰ ਦੇ ਨਾਲ ਗੱਲ ਕਹੀ ਜਾ ਰਹੀ ਹੈ ਵੀ ਰੋਡ ਖਾਲੀ ਕਰ ਦਿਓ, ਰੋਡ ਤੇ ਬੱਸਾਂ ਨਹੀਂ ਖੜ੍ਹਨੀਆਂ ਚਾਹੀਦੀਆਂ। ਜੇ ਦੂਸਰੇ ਪਾਸੇ ਪ੍ਰਸ਼ਾਸਨ ਆਪਦੀ ਆਈ ਤੇ ਆ ਜਾਵੇ, ਜੇ ਸਾਰੀਆਂ ਬੱਸਾਂ ਦੇ ਕਾਗਜ਼ ਮੰਗ ਲੈ ਤਾਂ ਅੱਧੀਆਂ ਦੇ ਕਾਗਜ਼ ਨਹੀਂ ਮਿਲਣੇ।
ਉਹਨਾਂ ਵਾਸਤੇ ਨਾ ਜੀ, ਜਿਹੜੇ ਬੱਸਾਂ ਦਾ, ਜਿੱਥੇ ਬੱਸਾਂ ਰੁਕਣੀਆਂ, ਉਹਨਾਂ ਵਾਸਤੇ ਲੇ ਬਾਏ ਬਣਿਆ ਹੋਇਆ ਹੈ, ਆਲਰੇਡੀ ਬਣੇ ਹੋਏ ਆ, ਜਿਹੜੇ ਥੋੜ੍ਹਾ ਜਿਹਾ ਅੱਗੇ ਜਾ ਕੇ ਹੈਗੇ ਆ ਜਾਂ ਇਸ ਸਾਈਡ ਤੇ ਜਾ ਕੇ ਅੱਗੇ ਹੈਗੇ ਆ ਜਾਂ ਸਕੂਲ ਦੇ ਬਿਲਕੁਲ ਨਾਲ। ਅਗਰ ਇਹ ਇੱਥੇ ਚੌਰਾਹੇ ਵਿੱਚ ਠੱਲਦੇ ਆ, ਚਰਸਤੇ ਵਿੱਚ ਠੱਲਦੇ ਆ ਤਾਂ ਨੁਕਸਾਨ ਤਾਂ ਹੁੰਦਾ ਹੀ ਹੈ ਜੇ ਕੋਈ ਇੱਧਰੋਂ ਵਹੀਕਲ ਆਉਂਦਾ ਹੈ।
ਜਿਵੇਂ ਆਪਾਂ ਗੱਲ ਕਰਦੇ ਹਾਂ, ਜਿਹਨੇ ਸਮਾਨ ਲੈਣਾ ਉਹ ਪਿੱਛੇ ਵੀ ਜਾ ਸਕਦਾ ਹੈ, ਜਿਹਨੇ ਸਵਾਰੀਆਂ ਨੇ ਚੜ੍ਹਨਾ ਹੈ ਤਾਂ ਅੱਗੇ ਵੀ ਜਾ ਸਕਦਾ ਹੈ।
ਬਿਲਕੁਲ, ਬਿਲਕੁਲ।
ਜਿੱਥੇ ਲੇ ਬਾਏ ਬਣਿਆ ਉੱਥੇ ਵੀ ਜਾ ਸਕਦੇ।
ਹਾਂ, ਜਿੱਥੇ ਲੇ ਬਾਏ ਬਣਿਆ ਹੈ, ਉੱਥੇ ਹੀ ਵਹੀਕਲ ਰੁਕਣ, ਉੱਥੇ ਬੱਸ ਦਾ ਜੋ ਬੱਸ ਸਟੈਂਡ ਹੀ ਬਣਿਆ ਤੇ ਫਿਰ ਉੱਥੇ ਬਣਨਾ, ਉੱਥੇ ਹੀ ਰੁਕਣਾ ਚਾਹੀਦਾ ਉਹਨੂੰ। ਆਪਣੀ ਆਪਣੀ ਸਹੀ ਜਗ੍ਹਾ ਤੇ ਰੁਕੇ ਰਹਿਣ ਤਾਂ ਕੋਈ ਦਿੱਕਤ ਨਹੀਂ ਹੈ। ਜੋ ਚਰਸਤੇ ਵਿੱਚ ਖੜਾਉਂਦੇ ਆ ਤਾਂ ਨੁਕਸਾਨ ਤਾਂ ਆਲਰੇਡੀ ਹੁੰਦਾ ਹੀ ਹੈ, ਕਿਉਂਕਿ ਇੰਨੀ ਸੰਘਣੀ ਆਬਾਦੀ ਹੈ, ਤੁਹਾਡੇ ਸਾਹਮਣੇ ਇੰਨੀ ਕੁ ਟ੍ਰੈਫਿਕ ਹੈ ਨਾ, ਬੰਦੇ ਇੱਥੇ ਬੈਕ ਖੜੋ ਕੇ ਵੀ ਨਹੀਂ ਸਕਦੇ। ਤੇ ਫਿਰ ਉੱਪਰੋਂ ਕੀ ਹੈ, ਜਿਹੜਾ ਟ੍ਰੈਫਿਕ ਦੇ ਨਾਲ ਨਾਲ ਜਿਹੜੇ ਵਾਇਲੈਂਸ ਜਾਂ ਕਹਿ ਦਈਏ ਜਿਹੜੇ ਆਪਣੇ ਸਾਊਂਡ ਜਿਹੜੇ ਆ ਟਰੈਕਟਰਾਂ ਤੇ ਲੱਗੇ ਹੋਏ ਆ, ਉਹ ਵੀ ਇੱਕ ਤਾਂ ਦਿਮਾਗ ਬਹੁਤ ਖਰਾਬ ਕਰਦੇ ਆ। ਉਸ ਕਰਕੇ ਵੀ ਹੈ ਵੀ ਸਾਰਾ ਚੀਜ਼ਾਂ ਜਿਹੜੀਆਂ ਨੇ, ਕਾਨੂੰਨ ਤੌਰ ਤੇ ਆਪਦੇ ਤਰੀਕੇ ਨਾਲ ਸਾਰਾ ਕੁਝ ਸਹੀ ਕਰ ਲੈਣਾ ਚਾਹੀਦਾ। ਹਰੇਕ ਬੰਦੇ ਦੀ ਜ਼ਿੰਮੇਵਾਰੀ ਬਣਦੀ ਹੈ ਤੇ ਆਪਦੀ ਜ਼ਿੰਮੇਵਾਰੀ ਤਨਦੇਹੀ ਨਾਲ ਨਿਭਾਉਣੀ ਚਾਹੀਦੀ ਹੈ ਇਹਨਾਂ ਸਾਰੇ ਦੁਕਾਨਦਾਰਾਂ ਨੂੰ।
ਬਿਲਕੁਲ, ਇਹ ਦੁਕਾਨਦਾਰਾਂ ਨੂੰ ਨਿਭਾਉਣੀ ਚਾਹੀਦੀ ਹੈ। ਸਾਬਕਾ ਸਰਪੰਚ ਵੀ ਮੌਜੂਦ ਹੈਗਾ। ਸਰਪੰਚ ਸਾਹਿਬ, ਜਿਹੜੀਆਂ ਬੱਸਾਂ ਇੱਧਰ ਖੜ੍ਹਦੀਆਂ ਨੇ ਜਾਂ ਜਿਵੇਂ ਕਬਜ਼ੇ ਸੀ ਪਿੱਛੇ ਹਟਾ ਲਏ, ਕੁਝ ਅੱਡੇ ਦਾ ਦ੍ਰਿਸ਼ ਬਦਲਿਆ ਦਿਖਾਈ ਦੇ ਰਿਹਾ।
ਸਭ ਤੋਂ ਪਹਿਲਾਂ ਚੈਨਲ ਦਾ ਧੰਨਵਾਦ। ਦੇਖੋ ਜੀ, ਹੁਣ ਹਟਾਇਆਂ ਦਾ ਕੋਈ ਫਾਇਦਾ ਨਹੀਂ ਹੋਇਆ, ਪਿੱਛੇ ਹੀ ਦੋ ਜਾਨਾਂ ਚਲੀਆਂ ਗਈਆਂ ਨੇ, ਠੀਕ ਹੈ ਨਾ ਜੀ। ਜਿਹੜਾ ਪ੍ਰਸ਼ਾਸਨ ਹੈ ਉਹ ਸੁੱਤਾ ਪਿਆ ਹੈ। ਜਿਹੜੇ ਦੁਕਾਨਦਾਰ ਹੈ, ਜਿਹੜੀ ਕਿਸੇ ਚੀਜ਼ ਦੀ ਜ਼ਰੂਰਤ ਹੈਗੀ ਹੈ, ਉਹ ਦੁਕਾਨ ਤੇ ਜਾ ਕੇ ਲੈ ਸਕਦਾ ਹੈ। ਇਹ ਤਾਂ ਬੜੇ ਬੇਸ਼ਰਮ ਦੁਕਾਨਦਾਰ ਨੇ, ਇੱਥੇ ਖੜ੍ਹੇ ਵੀ ਨੇ। ਮੈਂ ਉੱਚੀ ਆਵਾਜ਼ 'ਚ ਕਹਿੰਦਾ ਵੀ ਜਿਹੜਾ ਬੰਦਾ ਇੱਕ ਮਰ ਜਾਂਦਾ, ਉਹਦੇ ਪਿੱਛੇ ਉਹਨਾਂ ਦਾ 100 ਪਰਿਵਾਰ ਹੁੰਦਾ ਹੈ ਜੀ, ਬੱਚੇ, ਧੀਆਂ, ਭੈਣਾਂ, ਹੋਰ ਰਿਸ਼ਤੇਦਾਰ, ਸਾਕ ਸੰਬੰਧੀ, ਤੇ ਉਹਨਾਂ ਦਾ ਜਿਹੜਾ ਗੇਟ ਬੰਦ ਹੋ ਜਾਂਦਾ ਜੀ। ਤੇ ਸਾਡੀ ਚਲੋ ਕੁਦਰਤੀ ਮੌਤ ਹੋ ਜਾਣੀ ਵੱਖਰੀ ਗੱਲ ਹੈ। ਇੱਕ ਇਹ ਜਿਹੜੀ ਦੁਕਾਨ ਜਾਂ ਤਾਂ ਵੀ ਇਹ ਚਾਹੀਦਾ ਵੀ ਇਹ ਰੋਡ ਬੰਦ ਕਰਕੇ ਦੁਕਾਨਾਂ ਮਾਰਕੀਟ ਹੀ ਬਣਾ ਲੈਣ, ਠੀਕ ਹੈ ਨਾ ਜੀ। ਇਹ ਰੋਡ ਨੂੰ ਮਾਰਕੀਟ ਬਣਾ ਦੇਣ ਤੇ ਅਸੀਂ ਆਵਦਾ ਖੇਤਾਂ 'ਚ ਦੀ ਲੰਘ ਜਾਇਆ ਕਰਾਂਗੇ। ਇੱਕ ਤਾਂ ਜੀ ਇਹ ਵੱਡੀ ਗੱਲ, ਦੁਕਾਨਦਾਰ ਜਿੰਨੇ ਵੀ ਖੜ੍ਹੇ ਨੇ, ਪਾਣੀ ਉੱਤੇ ਸੁੱਟਦੇ ਨੇ ਜੀ ਸੜਕਾਂ ਤੇ। ਪਾਣੀ ਇਹਨਾਂ ਜਿਹੜੇ ਭਾਂਡੇ ਧੋਂਦੇ ਨੇ, ਉਹਦੇ ਵਿੱਚ ਜਿਹੜਾ ਰਿਫਾਈਂਡ ਹੁੰਦਾ ਹੈ, ਘਿਓ ਹੁੰਦਾ ਹੈ ਜੀ, ਤੇ ਇਹ ਸੜਕ ਤੇ ਡੋਲ੍ਹ ਦਿੰਦੇ ਨੇ। ਇੱਥੇ ਜਿਹੜਾ ਤੇਜ਼ ਚੱਲਦਾ ਵਹੀਕਲ, ਉਹ ਜਦੋਂ ਬ੍ਰੇਕ ਮਾਰਦਾ ਹੈ, ਉਹ ਜਿਹੜਾ ਬਹੁਤ 100-100 ਮੀਟਰ ਤੱਕ ਅੱਗੇ ਤੁਰਿਆ ਜਾਂਦਾ ਹੈ। ਤੇ ਅਸੀਂ ਤਾਂ ਐਸਡੀਐਮ ਨੂੰ ਤੇ ਡੀਐਸਪੀ ਨੂੰ, ਹੋਰ ਪ੍ਰਸ਼ਾਸਨ ਨੂੰ, ਮੀਡੀਆ ਨੂੰ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਕਿ ਜਿਵੇਂ ਦੁਕਾਨਦਾਰਾਂ ਦੇ ਆਵਦੇ ਬੱਚੇ ਧੀਆਂ ਭੈਣਾਂ ਹੈਗੀਆਂ ਨੇ, ਉਵੇਂ ਹੀ ਦੂਜਿਆਂ ਦੇ ਬੱਚੇ ਨੇ, ਉਹਨਾਂ ਨੂੰ ਬੱਚੇ ਸਮਝਣ। ਤਾਂ ਜੇਕਰ ਹੁਣ ਵਾਕਿਆ ਹੋਇਆ ਤਾਂ ਅਸੀਂ ਬਾਈ ਨੇਮ ਮੈਂ ਆਪ ਖੁਦ ਅਗਾਹੀ ਦਿਆਂਗਾ, ਚਾਹੇ ਕੋਈ ਮੇਰਾ ਭਰਾ ਹੋਵੇ, ਚਾਹੇ ਕੋਈ ਹੋਰ ਹੋਵੇ, ਅਸੀਂ ਖੁਦ ਅਗਾਹੀ ਦਿਆਂਗੇ ਵੀ ਇਹਦੇ ਵਜ੍ਹਾ ਕਰਕੇ ਬੰਦਾ ਮਰਿਆ ਹੈ ਜੀ। ਠੀਕ ਹੈ ਨਾ? ਅਸੀਂ ਬੜੇ ਪਰੇਸ਼ਾਨ ਆ, ਬੱਸਾਂ ਰੋਕਦੇ ਨੇ, ਜਿਹੜਾ ਇੱਧਰ ਗੋਲੂ ਕੋਲੋਂ ਬੰਦਾ ਆਉਂਦਾ ਜੀ, ਉਹਨੂੰ ਅੱਗੋਂ ਨਜ਼ਰ ਹੀ ਨਹੀਂ ਆਉਂਦਾ।
ਤਾਂ ਜਿਹਨੂੰ ਪਰਮਾਤਮਾ ਨੇ ਪੈਦਾ ਕੀਤਾ, ਰੋਟੀ ਉਹਦੇ ਨਾਲ ਲਿਖੀ ਉਹਨੇ ਵੀ ਤੈਨੂੰ ਲੰਗਰ ਪਾਣੀ ਮਿਲ ਜਾਣਾ ਹੈ, ਤੂੰ ਚਾਹੇ ਅੰਦਰ ਵੜ ਕੇ ਬਹਿ ਜਾ ਜਾਂ ਖੇਤਾਂ 'ਚ ਬਹਿ ਜਾ, ਜਿੱਥੇ ਮਰਜ਼ੀ ਬਹਿ ਜਾ, ਠੀਕ ਹੈ ਨਾ ਜੀ। ਤੇ ਸਾਡੀ ਤਾਂ ਆਖਰੀ ਇਹ ਹੀ ਹੈਗੀ ਹੈ, ਹੋਰ ਸਾਡਾ ਕੋਈ, ਅਸੀਂ ਤਾਂ ਫਿਰ ਇੱਥੇ ਬਹਿ ਹੀ ਜਾਣਾ ਹੈ। ਮਰਨ ਵਰਤ ਤੇ ਰੱਖ ਬਵਾਂਗੇ ਜੇਕਰ ਇਹ ਦੁਕਾਨਦਾਰ ਆਪਦੇ ਚੁੱਪ ਕਰਕੇ ਆਦੀਆਂ, ਭਾਵੇਂ ਉਹਨਾਂ ਨੂੰ ਕੌੜੀ ਲੱਗੇ, ਮੇਰੇ ਮਿੱਤਰ ਵੀ ਖੜੇ ਨੇ, ਮੈਨੂੰ ਕੋਈ ਟੈਨਸ਼ਨ ਨਹੀਂ। ਸਾਨੂੰ ਟੈਨਸ਼ਨ ਹੈਗੀ ਜਨਤਾ ਦੀ ਜਿਹੜੀ ਇੱਥੋਂ ਲੋਕ ਲੰਘ ਰਹੇ ਨੇ। ਤੇ ਇਹ ਤੁਸੀਂ ਆਏ ਆਂਦਾ ਹੱਲ ਕਰੋ ਵੀ ਇਹਨਾਂ ਨੂੰ ਅੰਦਰ ਚਾਹੀਦਾ ਸਮਾਨ ਰੱਖਣ ਜੀ। ਇਹ ਜਿਹੜੀ 100 ਫੁੱਟ ਰੋਡ, 100 ਫੁੱਟ ਖਾਲੀ ਹੋਣੀ ਚਾਹੀਦੀ ਹੈ।
ਬਿਲਕੁਲ ਜੀ, 100 ਫੁੱਟੀ ਰੋਡ ਹੈ ਤਾਂ 100 ਫੁੱਟ ਖਾਲੀ ਹੋਣੀ ਚਾਹੀਦੀ ਹੈ। ਇਹ ਨਹੀਂ ਹੈ ਤੁਸੀਂ ਨਜਾਇਜ਼ ਕਬਜ਼ੇ ਕਰਕੇ ਇੱਥੇ ਬੈਠ ਜਾਓ। ਤੇ ਇੱਥੇ ਬੱਸਾਂ ਜਿਹੜੀਆਂ ਖੜਦੀਆਂ ਨੇ ਮਮਦੋਟ ਵਾਲੀਆਂ, ਉਹਨਾਂ ਦੀ ਗੱਲ ਹੁੰਦੀ ਹੈ, ਜਲਾਲਾਬਾਦ ਵਾਲੇ ਉਹ ਜਗ੍ਹਾ, ਹਾਂ, ਜਿੱਥੇ ਹੁਣ ਤੁਸੀਂ ਉੱਧਰ ਇੱਕ ਵਾਰ ਕੈਮਰਾ ਘੁਮਾ ਕੇ ਦਿਖਾ ਦਿੰਦਾ, ਹੁਣ ਉੱਥੇ ਦੁਕਾਨਾਂ ਪਿੱਛੇ ਕਰ ਲਈਆਂ ਗਈਆਂ, ਉੱਥੇ ਤੱਕ ਜਿਹੜੇ ਸ਼ਟਰ ਅੱਗੇ ਵਧਾਏ ਸੀ, ਹੁਣ ਕੁਝ ਸਾਫ਼ ਦਿਖਾਈ ਜ਼ਰੂਰ ਦੇ ਰਿਹਾ। ਜੇਕਰ ਵਹੀਕਲ ਫਿਰੋਜ਼ਪੁਰ ਵਾਲੇ ਪਾਸੋਂ ਆਉਂਦਾ ਤਾਂ ਸਾਫ਼ ਦਿਖਾਈ ਦਿੰਦਾ ਵੀ ਹੁਣ ਇੱਥੇ ਵਹੀਕਲ ਜਾ ਰਿਹਾ। ਉਸ ਦਿਨ ਹਾਦਸੇ ਦਾ ਕਾਰਨ ਵੀ ਇਹ ਬਣਿਆ ਸੀ, ਪਰ ਉਸ ਤੋਂ ਬਾਅਦ ਇੱਕ ਖਬਰ ਨਸ਼ਰ ਹੁੰਦੀ ਹੈ। ਖਬਰ ਨਸ਼ਰ ਹੋਣ ਤੋਂ ਬਾਅਦ ਪ੍ਰਸ਼ਾਸਨ ਜ਼ਰੂਰ ਜਾਗਿਆ। ਪ੍ਰਸ਼ਾਸਨ ਨੇ ਆ ਕੇ ਪਿਆਰ ਦੇ ਨਾਲ ਇੱਕ ਅਪੀਲ ਜਿਹੜੀ ਹੈ ਉਹ ਦੁਕਾਨਦਾਰਾਂ ਨੂੰ ਜ਼ਰੂਰ ਕਰ ਦਿੱਤੀ ਹੈ। ਸ਼੍ਰੀ ਗੁਰਦੁਆਰਾ ਡੇਰਾ ਸ਼੍ਰੀ ਭਜਨਗੜ੍ਹ ਸਾਹਿਬ ਦੇ ਵਿੱਚ ਅਰਦਾਸ ਕਰਨ ਤੋਂ ਬਾਅਦ ਇੱਕ ਅਨਾਉਂਸਮੈਂਟ ਕੀਤੀ ਗਈ ਵੀ ਦੁਕਾਨਾਂ ਤੁਸੀਂ ਆਪਣੇ ਆਪ ਪਿੱਛੇ ਕਰ ਲਓ, ਪ੍ਰਸ਼ਾਸਨ ਵੱਲੋਂ ਚੇਤਾਵਨੀ ਦਿੱਤੀ ਗਈ। ਚੇਤਾਵਨੀ ਦੇਣ ਦੇ ਬਾਵਜੂਦ ਵੀ ਦੁਕਾਨਦਾਰ ਟਸ ਤੋਂ ਮਸ ਨਹੀਂ ਹੋਏ, ਜਿਸ ਕਰਕੇ ਅੱਜ ਫਿਰ ਵੀਡੀਓ ਕਰਨੀ ਪੈ ਗਈ ਕਿ ਦੁਕਾਨਦਾਰ ਹੁਣ ਪਿੱਛੇ ਹਟਣਗੇ ਜਾਂ ਨਹੀਂ, ਕੀ ਪ੍ਰਸ਼ਾਸਨ ਦਾ ਪੰਜਾ ਚੱਲੂਗਾ ਜਾਂ ਨਹੀਂ ਚੱਲੂਗਾ ਪੰਜਾ, ਕਿਉਂਕਿ ਪ੍ਰਸ਼ਾਸਨ ਨੇ ਵਾਅਦਾ ਇਹਨਾਂ ਲੋਕਾਂ ਨਾਲ ਕੀਤਾ ਸੀ, ਸੋਮਵਾਰ ਦਾ ਦਿਨ ਸੀ, ਜੇ ਇਹਨਾਂ ਨੇ ਦੁਕਾਨਾਂ ਪਿੱਛੇ ਨਾ ਕੀਤੀਆਂ ਤਾਂ ਪੀਲਾ ਪੰਜਾ ਚੱਲਦਾ, ਇੱਕ ਨਸ਼ਿਆਂ ਦੇ ਖਿਲਾਫ ਚੱਲ ਰਿਹਾ ਤੇ ਇੱਕ ਪੀਲਾ ਪੰਜਾ ਨਜਾਇਜ਼ ਕਬਜ਼ਿਆਂ ਦੇ ਖਿਲਾਫ ਚੱਲਦਾ ਗੋਲੂ ਕਾ ਮੋੜ ਦੇ ਵਿੱਚ ਦਿਖਾਈ ਦੇਵੇਗਾ ਜਾਂ ਨਹੀਂ ਦੇਵੇਗਾ, ਇਹ ਅਸੀਂ ਸਵਾਲ ਤੁਹਾਡੇ ਤੇ ਛੱਡ ਦੇਂਗੇ। ਦੇਖਦੇ ਰਹੋ ਲੋਕਾਂ ਦੀ ਆਵਾਜ਼, ਲੋਕਾਂ ਦਾ ਚੈਨਲ ਤੁਹਾਡਾ ਖੁਦ ਦਾ GURUHARSAHAI LIVE।